ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਟੋਟਲ ਛੇ ਪਸ਼ੂ ਸੇਲ ਕਰਨ ਲਈ ਪਹੁੰਚੇ ਆ, ਜਿਨ੍ਹਾਂ 'ਚ ਦੋ ਪਸ਼ੂ ਗੱਭਣ, ਬਾਕੀ ਸੂਏ ਸੋਏ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਠੀਕ ਠਾਕ। ਅੱਜ ਇਹੋ ਦੱਸੂਗਾ, ਦੱਸ ਵੀ ਦੱਸ ਉੱਚੀ ਬੋਲ ਥੋੜਾ।
ਹਾਂਜੀ, ਵਧੀਆ ਠੀਕ ਠਾਕ, ਵਧੀਆ ਠੀਕ ਠਾਕ ਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਹੈਗਾ ਜੀ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ।
ਨਹੀਂ ਨਹੀਂ, ਅੱਜ ਤਹਿਸੀਲ ਹੀ
ਠੀਕ ਹੈ,
ਤਹਿਸੀਲ।
ਅੰਮ੍ਰਿਤਸਰ, ਸ਼ਹਿਰ ਜੰਡਿਆਲਾ ਗੁਰੂ। ਠੀਕ ਹੈ ਜੀ, ਚਲੋ ਚੱਲਣ ਦੋ, ਚੱਲਣ ਦੋ, ਕੋਈ ਨਹੀਂ, ਠੀਕ ਹੈ, ਕੋਈ ਨਹੀਂ।
ਸਲਾਹ ਕਰ ਲਓ ਪਹਿਲਾਂ। ਨਹੀਂ ਦੱਸੋ ਸਲਾਹ।
ਉੱਥੇ ਕਿਹੜਾ ਆਧਾਰ ਕਿਹੜਾ ਆਧਾਰ ਕਾਰਡ ਬਣਨਾ, ਕੋਈ ਗੱਲ ਨਹੀਂ।
ਠੀਕ ਹੈ, ਚਲੋ ਪੈ ਜਾਂਦਾ ਭੁਲੇਖਾ ਕਈ ਨਾ।
ਹਾਂ, ਦੱਸ ਵੀ।
ਤੇ ਨਾਂ ਤਾਂ ਦੱਸ ਦੇ।
ਹਾਂਜੀ, ਨਾਮ ਮੇਰਾ ਅਵਿਤਾ ਸਿੰਘ, ਅਵਿਤਾ ਸਿੰਘ ਜੀ।
ਕੀ? ਠੀਕ ਹੈ, ਤੇ ਫੋਨ ਨੰਬਰ?
ਸੰਗੀ ਜਾਂਦਾ ਨਾ,
ਫੋਨ ਨੰਬਰ ਇੱਕ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਇੱਕ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਗਿਆਰਾਂ।
ਠੀਕ ਹੈ,
ਆਵਾਜ਼ ਆ ਜਾਊਗੀ ਪੂਰੀ ਜਿੱਦਾਂ ਬੋਲਣ ਡਿਆ।
ਕੋਈ ਨਹੀਂ, ਆਵਾਜ਼ ਲੈ ਆਵਾਂਗੇ ਕਿ ਖਿੱਚ ਦੂਗੇ।
ਹਾਂ, ਕੋਈ ਨਹੀਂ, ਇਹ ਤਾਂ ਚਲਾਵਾਂਗੇ ਕੰਮ।
ਠੀਕ, ਤੇ ਕਿੰਨੇ ਪਸ਼ੂ ਅੱਜ?
ਆ ਛੇ ਆ ਵੀਰ ਜੀ,
ਛੇ ਪਸ਼ੂ ਤੇ ਮੱਝਾਂ ਤਿੰਨ।
ਤਿੰਨ ਮੱਝਾਂ ਵਾ, ਤਿੰਨ ਗਾਈਆਂ ਵਾ।
ਠੀਕ ਹੈ,
ਤੇ ਦੋ ਮੱਝਾਂ ਸੂਈਆਂ, ਦੋ ਗਾਈਆਂ ਸੂਈਆਂ ਵਾ, ਤੇ ਇੱਕ ਗਾਂ ਗੱਭਣ ਆ ਤੇ ਬੱਤਰ ਪੂਰੀ, ਇੱਕ ਤੋਕੜ ਗੱਭਣ ਮੱਝ ਆ।
ਅੱਛਾ ਜੀ, ਠੀਕ ਹੈ ਜੀ, ਸਹੀ ਹੈ।
ਹਾਂਜੀ,
ਤੇ ਸ਼ੁਰੂਆਤ ਫੇਰ ਉਧਰੋਂ ਕਰੀਏ।
ਉਧਰੋਂ ਗਾਈਆਂ ਤੋਂ ਕਰਦੇ ਆ। ਹਾਂਜੀ, ਫੋਨ ਨੰਬਰ ਹੈਗਾ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ।
ਫੋਨ ਨੰਬਰ ਇੱਕ ਵਾਰ ਤੁਸੀਂ ਬੋਲ ਦਿਓ।
ਇੱਕ ਫੋਨ ਨੰਬਰ ਹੋਰ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਹੈ ਜੀ, ਇਦਾਂ ਕਰੋ ਇਧਰੋਂ ਖੋਲ ਕੇ ਉੱਤੋਂ ਦੀ ਗੇੜਾ ਕਢਾ ਕੇ ਲੈ ਆਓ। ਇਹ ਗੱਭਣ ਗਾਂ ਕਿ ਸੂਈ ਹੈ ਜੀ?
ਨਹੀਂ, ਸੂਈ ਹੈ ਵੀਰ ਜੀ, ਸੂਆ ਲਾ ਲਓ ਦੂਜਾ ਨਹੀਂ ਤੀਜਾ ਹੋਊਗਾ ਜੀ।
ਸੂਆ ਕਿੰਨਵਾਂ ਹੋਊਗੀ? ਤੀਜਾ ਸੂਆ।
ਬਾਕੀ ਆਪਣਾ ਹਿਸਾਬ ਕਿਤਾਬ ਭਰਾ ਭੈਣ ਭਰਾ ਜਿਹੜੇ ਫੋਨ ਤੇ ਵੇਂਦੇ ਆਪਣਾ ਲਾ ਲਿਆ ਕਰੋ।
ਬੱਚਾ ਕੀ ਮਗਰ?
ਬੱਚਾ ਬੱਚਾ ਜੀ।
ਵੱਛਾ ਮਗਰ ਆ।
ਹਾਂਜੀ, ਇਹ ਰਾਤੀ ਸੂਈ ਆ ਤੇ ਸਵੇਰੇ ਜੀਰ ਪਾਈ ਆ, ਕਿਲੋ ਡੇਢ ਕਿਲੋ ਸਵੇਰੇ ਚੋਈ, ਜ਼ਿਆਦੀ ਨਹੀਂ ਚੋਈ।
ਹਾਂਜੀ, ਹੈ ਸ਼ਾਹੀ ਵਾਲ,
ਹਾਂ, ਸ਼ਾਹੀ ਵਾਲਾ, ਠੰਡੀ ਪੂਰੀ ਆ।
ਠੰਡੀ ਹੈ ਜੀ।
ਇਹਨੂੰ ਗੱਲ ਹੀ ਇਹਨੂੰ ਕਰ।
ਦੁੱਧ ਦੁੱਧ ਬੋਲਾ ਹੀ ਹੋਣਾ ਹੈ ਕਿ ਦੁੱਧ ਬਣ ਗਿਆ?
ਨਹੀਂ ਨਹੀਂ, ਬੋਲਾ ਰਾਤੀ ਤੇ ਸੂਈ ਆ ਵੀਰ ਜੀ।
ਆਹ ਵੇਖੋ, ਕਰੋ ਚੈੱਕ।
ਅਜੇ ਬੋਲਾ ਇਹ ਰਾਤੀ ਸੂਈ ਆ, ਜੇ ਦੁੱਧ ਕਿਲੋ ਦੋ ਕਿਲੋ ਚੋਈ ਆ ਜਾਂ ਬੱਚਾ ਜਗਾਇਆ ਜੇ।
ਠੀਕ ਹੈ ਜੀ, ਤੇ ਰੱਸੀ ਪਵਾ ਲੈਂਦੀ ਆ?
ਹਾਂ, ਜ਼ਿਆਦਾ ਚੋਈ ਨਹੀਂ ਰੱਸੀ ਤੋਂ ਬਗੈਰ ਭਾਵੇਂ ਚੋਲੋ ਵੀਰੇ, ਆਪਾਂ ਨੇ ਉਦਾਂ ਚੋਤੀ ਜੇ।
ਠੀਕ ਹੈ ਜੀ, ਸੋਹਣੀ ਆ ਜੀ ਪੂਰੀ।
ਹਾਂਜੀ, ਆ ਲਾ ਦੇ ਫੁਲਕਾਰੀ ਬੜਾ ਮੈਂ ਕੋ ਵੇਖ ਲੈ, ਲੱਸੀ ਫਿੱਕੀ ਅਗਲਾ ਮਣੀ ਹੋਊਗਾ ਫੁਲਕਾਰੀ ਪਾ ਕੇ ਪਾਉਂਦੇ।
ਹਾਂਜੀ ਹਾਂਜੀ ਹਾਂਜੀ, ਕਰੋ ਚੈੱਕ।
ਉਹਦਾ ਠੰਡੀ ਆ, ਥਣ ਥਣ ਬਹੁਤ ਸੋਹਣਾ ਲੱਗਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਵਾਲਾ ਥਣ ਲੱਗਾ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ,
ਜਾ ਮੋੜ ਲਾ ਵੀਰ। ਬੱਚਾ ਮਗਰ ਵੱਛਾ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਨੇ ਚੌਦਾਂ ਕੁ ਲੀਟਰ ਦੁੱਧ ਚਵਾਈ ਜਾਣਾ ਜੇ ਚੰਗੀ ਸਾਂਭ ਹੋਈ ਤੇ। ਜੇ ਸਾਂਭ ਪੱਧਰੀ ਹੋਈ ਫਿਰ ਦਸ ਕਿਲੋ ਲਾ ਕੇ ਚੱਲੇ ਕੋਈ।
ਠੀਕ ਹੈ ਜੀ, ਬਾਕੀ ਲੇਵਾ ਸੋਹਣਾ ਤਿਆਰ ਕੀਤਾ ਹਨਾ, ਥਣ ਵੀ ਸੋਹਣੇ ਗੈਪ ਤੇ ਆ।
ਹਾਂ, ਲੇਵਾ ਬਹੁਤ ਸੋਹਣਾ ਵੀਰ ਜੀ, ਚਵਾਈ ਬੜੀ ਮੱਝਾਂ ਵਾਲੀ ਜੀ।
ਜੀ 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 ਜੀ, ਬਾਕੀ ਥਾਣਾ ਥਾਣਾ ਦਾ ਗੈਪ ਵੀ ਚੰਗਾ, ਥਣ ਹੈ ਵੀ ਸੋਹਣਾ, ਮੋਟਾ ਮੋਟਾ ਥਣ ਲੱਗਾ ਜੀ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਤੇ ਬਵੰਜਾ ਹਜ਼ਾਰ ਕਰਦੇ ਨੇ,
ਤੇ ਦਓਗੇ ਕਿੰਨੇ ਕੁ ਦੀ?
ਦੇ ਦਾਂਗੇ ਪੰਜਾਹ ਦੀ, ਕਰ ਦਾਂਗੇ ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਕਿਹੜੀ ਗੱਲ।
ਛੋੜ ਹੋ ਜੂ ਇਹ ਪੰਜਾਹ ਹਜ਼ਾਰ ਚੋਂ?
ਹਾਂਜੀ ਹਾਂ ਹਾਂਜੀ, ਨਹੀਂ ਜਾ ਦੇ ਦਾਂਗੇ, ਕਰ ਕਰ ਦਾਂਗੇ ਮਾਨਤਾਨ ਕੋਈ ਭੈਣ ਭਰਾ ਮੰਗੂਗਾ ਤੇ।
ਠੀਕ ਹੈ ਜੀ, ਉਣੰਜਾ ਹਜ਼ਾਰ ਦੀ ਮੌਕੇ ਤੇ ਕਰ ਦੋ ਥੋੜਾ। ਫੋਨ ਲਾ ਲੇ ਜਿਹਨੂੰ ਪਸੰਦ ਹੋਵੇ ਭੈਣ ਭਰਾ ਨੂੰ। ਬਾਕੀ ਚਿੱਟਾ ਅੜਤਾਲੀ ਹਜ਼ਾਰ ਦੀ, ਪੰਤਾਲੀ ਦੀ ਦੇ ਦੇ ਫਿਰ।
ਕੋਈ ਨਹੀਂ, ਦੋ ਛੱਡ ਦਾਂਗੇ ਭਾਜੀ, ਹੋਰ ਦੱਸੋ ਕੀ। ਅੜਤਾਲੀ ਦੇ ਦਾਂਗੇ, ਕੋਈ ਗੱਲ ਨਹੀਂ। ਇਹ ਪੰਤਾਲੀ ਵਾਲਾ ਤਾਂ ਕਾਣਾ, ਬਾਕੀ ਵੇਖ ਲਾਂਗੇ ਫੋਨ ਤੇ ਭੈਣ ਭਰਾ ਕੋ ਮੰਗੂ। ਘਰ ਵਾਲੇ ਤੇ ਸਾਨੂੰ ਪੰਜੀ ਕਿਲੋ ਦੁੱਧ ਦੱਸਦੇ ਸੀ, ਬਾਕੀ ਭੈਣ ਭਰਾ ਕਿ ਜਿੰਨੇ ਲੈਣੀ ਆਪਣੀ ਸਮਝ ਕਰਕੇ ਲਏ।
ਅੱਛਾ ਜੀ, ਬਾਕੀ ਕੱਦ ਕਾਠ ਵੱਡਾ ਵਾ ਨਾ,
ਵੱਡੀ ਵੱਡੀ ਨਿੱਗਰ ਪੂਰੀ ਜਾਨ ਵਾਲੀ ਸਾਹੀਵਾਲ ਕ੍ਰਾਸ ਬਾਨੇ, ਠੰਡੀ ਪੂਰੀ ਜੇ।
ਸਹੀ ਆ, ਬਲੀ ਆ ਜੀ ਚੰਗੀ, ਲੇਵਾ ਸੋਹਣਾ, ਥਣ ਵੀ ਚੰਗਾ, ਕੁਆਲਿਟੀ ਵਾਲਾ ਲੱਗਿਆ ਜੀ।
ਹਾਂਜੀ ਪਲੀ ਲੇਵਾ ਦੇ ਜੇ ਸੂਪੀ ਆ ਜੇ ਹੋਰ ਬਣਾ ਜਾਣਾ ਨੇ, ਬਹੁਤ ਪੋਲੀ ਆ, ਬਾਹਰ ਨੂੰ ਕੱਢਦੇ ਬੜੀ
ਹਾਂਜੀ ਹਾਂਜੀ ਹਾਂਜੀ, ਆਹ ਵੇਖੋ, ਕਰੋ ਚੈੱਕ ਜੀ।
ਮੱਝਾਂ ਵਰਗੀ ਗਾਂ ਵੀਰੇ। ਆਹ ਲਾ ਦੇ ਉੱਤੇ ਮਾਰੀ
ਜੀ ਜੀ ਜੀ, ਕਾਇਮ ਹੈ, ਕਿਸੇ ਬੰਨੋਂ ਲਿੱਸੀ ਨੀ ਗੀ, ਲੇਵਾ ਸੋਹਣਾ, ਢਿੱਲਾਂ ਢੁੱਲਾਂ ਜੇ ਚੰਗੀਆਂ, ਬਾਕੀ ਚੰਗੀ ਕੁਆਲਿਟੀ ਦੀ ਆ।
ਪੂਰੀ ਪੂਰੀ ਫੁੱਲ ਕਾਇਮ ਆ ਵੀਰ ਜੀ। ਹਾਂਜੀ ਹਾਂਜੀ, ਪੂਰੀ ਭਾਰੀ ਆ।
ਜੀ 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 ਜੀ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ,
ਦੁੱਧ ਨੇ ਪੰਜੀ ਚੌਵੀ ਪੰਜੀ ਕਿਲੋ ਚੋਣਾ ਚੰਗੀ ਸਾਂਭ ਤੇ।
ਤੇ ਦਿਨ ਕਿੰਨੇ ਲੈ ਜੂ?
ਬੜਾ ਥਣਾਂ ਦੀ ਕੁਆਲਿਟੀ ਬਹੁਤ, ਥਣ ਬਹੁਤ ਸੋਹਣੇ ਲੱਗੇ। ਕਈ ਭੈਣ ਭਰਾ ਫਿਰ ਦੁਬਾਰਾ ਪੁੱਛ ਲੈਂਦੇ ਥਣ ਕਿੱਡੇ ਕਿੱਡੇ, ਫਿਰ ਆਖੀਦਾ ਜੇ ਵੀਡੀਓ 'ਚ ਵੇਖ ਲਏ ਉੱਡੇ ਹੀ ਆ ਜਿੱਡੇ ਤੁਸੀਂ ਵੇਖ ਲਏ ਜੀ।
ਹਾਂ ਵੇਖੋ ਜੀ, ਥਣ ਦੀ ਕੁਆਲਿਟੀ ਵੇਖ ਲਓ, ਸੋਹਣਾ ਥਣ ਲੱਗਾ, ਮੁੱਠੀ ਦੀ ਚਵਾਲ ਆ।
ਹਾਂਜੀ, ਪੂਰਾ ਚਵਾਈ ਵਾਲਾ ਥਣ ਆ ਵੀਰੇ।
ਪਤਾ ਕੀ ਹੋ ਜਾਂਦਾ ਵਾ, ਭੈਣ ਭਰਾ ਤਾਂ ਪੁੱਛਦੇ ਆ ਕਈ ਵਾਰਾਂ ਨਾ ਵੀਡੀਓ ਗਵਾਚ ਜਾਂਦੀ ਆ ਉਹਨਾਂ ਦੇ ਕੋਲ, ਨਹੀਂ ਫੇਰ ਵੀਡੀਓ ਨਹੀਂ ਲੱਭਦੀ ਦੁਬਾਰਾ ਜਦੋਂ ਇੱਕ ਵਾਰ ਵੇਖੀ ਹੁੰਦੀ ਆ।
ਹੋ ਜਾਂਦਾ ਅੱਗਾ ਪਿੱਛਾ ਹੋ ਜਾਂਦਾ। ਹਾਂਜੀ, ਹੋ ਜਾਂਦਾ ਹੋ ਜਾਂਦਾ।
ਉਹ ਨੰਬਰ ਡਾਇਲ ਕਰ ਲੈਂਦੇ, ਮੁੜ ਕੇ ਕਈ ਵਾਰ ਵੀਡੀਓ ਨਹੀਂ ਲੱਭਦੀ, ਇਸ ਕਰਕੇ।
ਵੀਡੀਓ ਗਾਂਹ ਪਿਛਾਂਹ ਹੋ ਜਾਂਦੀ, ਫਿਰ ਪੁੱਛ ਲੈਂਦੇ ਨਾ ਭੈਣ ਭਰਾ। ਚਲੋ ਆਪਣੇ ਵੱਲੋਂ ਤਾਂ ਵਿਖਾਇਆ ਚੰਗਾ ਵਾ।
ਜੀ ਜੀ ਜੀ, ਹਾਂਜੀ ਹਾਂਜੀ,
ਹਾਂਜੀ, ਬਾਕੀ ਚਲੋ ਚੰਗੀ ਸਾਂਭ ਹੋਈ ਤਾਂ ਪੱਚੀ ਕਿਲੋ ਦੁੱਧ ਚਵਾ ਦੂਗੀ।
ਠੀਕ ਆ
ਬਾਕੀ ਗਾਂ ਸਾਂਭਦੀ ਹੁੰਦੀ ਵੀਰ ਜੀ।
ਜੀ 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 ਜੀ।
ਹਾਂ ਗਾਂ
ਗਾਈ ਦੇ ਨਾਲ ਮੈਚਿੰਗ ਕੀਤੀ ਅੱਜ ਤੁਸੀਂ?
ਆਹੋ ਆ, ਮੈਂ ਵੀ ਪੀਲੇ ਰੰਗ ਦਾ ਪਾਇਆ ਅੱਜ।
ਹੈਂ ਹੈਂ
ਮੈਂ ਲਾ ਹੀ ਦੇਣਾ ਯਾਰ, ਮਖੌਲ ਕਰਦੇ ਤੇ।
ਨਹੀਂ, ਮਖੌਲ ਵਾਲੀ ਕਿਹੜੀ ਗੱਲ ਇਹਦੇ 'ਚ,
ਨਹੀਂ, ਮੈਂ ਲਾ ਦੇਣਾ ਯਾਰ, ਟਿਚਰਾਂ ਕਰਦੇ ਤੇ।
ਰਹਿਣ ਦੇ, ਦੱਸ ਕਿਹੜੀ ਗੱਲ ਆ। ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਦਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ,
ਹਾਂਜੀ
ਤੇ ਲਾਸਟ ਜਿਹੜੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਵੀਰੇ।
ਠੀਕ ਹੈ।
ਹਾਂ, ਕਰ ਦਾਂਗੇ ਉਹ ਮਾਨਤਾਨ ਜਿੱਦਾਂ ਕਹੋਗੇ। ਆ ਲਾ ਹੀ ਦੇਣਾ, ਤੁਸੀਂ ਮਖੌਲ ਕਰਦੇ ਆ, ਲਾ ਹੀ ਦੇਣਾ।
ਇਹ ਇਹ ਫਿਰ ਨਾਲ ਗਿਫਟ ਦੇ ਦੀ ਜਿਹੜਾ ਭੈਣ ਭਰਾ ਹੈ ਬਾਹਰੋਂ ਆਈ ਆ ਤੇ ਜੈਕਟ ਜਿਹੜਾ ਭੈਣ ਭਰਾ ਆ ਖੱਟੇ ਰੰਗ ਵਾਲੀ ਚੁੰਨੀ ਵਾਲੀ ਗਾਂ ਲਊ, ਉਹਨੂੰ ਗਿਫਟ ਦੇ ਦੇਣੀ।
ਆ ਦੇ ਦਾਂਗੇ, ਜੈਕਟ ਦੇ ਦਾਂਗੇ, ਦੇ ਦਾਂਗੇ ਜਿੱਦਾਂ ਕਹੋਗੇ। ਨਹੀਂ ਨਹੀਂ, ਹਾਂ ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ, ਮਾਣ ਤਾਣ ਹੋ ਜੂ ਮੌਕੇ ਤੇ।
ਹਾਂਜੀ, ਕਰ ਦਾਂਗੇ ਮਾਨਤਾਨ, ਹਜ਼ਾਰ ਦਾ ਕਰ ਦਾਂਗੇ, ਛਪੰਜਾ ਦੇ ਦਾਂਗੇ।
ਠੀਕ ਹੈ ਜੀ,
ਹਾਂਜੀ, ਇਹ ਚ ਬਸ ਛੋਟ ਛੱਪਾ ਹੀ ਹੋਣਾ ਜੀ।
ਫੋਨ ਲਾ ਲੈ ਕੋਈ ਵੀ।
ਹਾਂਜੀ, ਫੋਨ ਲਾ ਲੈ।
ਤੇ ਅਗਲੀ ਆ ਗਈ ਸੂਈ ਆ ਹਨਾ, ਵੱਛੀ ਮਗਰ ਆ,
ਇਹ ਸੂਈ ਆ, ਵੱਛੀ ਮਗਰ ਜੇ। ਵੱਛੀ ਜੇ ਗਾਂ ਵੱਡੀ ਆ ਤੇ ਵੱਛੀ ਵੀ ਫੁੱਲ ਵੱਡੀ ਆ, ਪੂਰੀ ਵੱਡੀ ਜੇ, ਪੂਰੀ ਜਰਸੀ ਚ ਆਉਂਦੀ ਜੇ ਜਿਹੜੀ ਵੱਛੀ ਆ।
ਪੂਰੀ ਵੱਡੀ ਆ ਜੀ। ਜੀ ਜੀ ਜੀ।
ਗਾਂ ਵੀ ਵੱਡੀ ਆ, ਕੱਦ ਵੇਖੋ ਗਾਂ ਦਾ ਕਿੱਡਾ।
ਕਾ ਜਰਸੀ ਗਾਈ ਵੱਛੀ ਵੀ ਚੰਗੀ ਦਿੱਤੀ ਆ ਗਾਂ, ਬਰੀਡ ਵਾਲੀ ਆ ਵੱਛੀ ਵੀ ਹਨਾ, ਚੰਗੀ ਜੇ ਕੋਈ ਸੰਭਾਲ ਲੇ ਤੇ ਗਾਈ ਫ੍ਰੀ ਆ।
ਹਾਂ, ਵੱਛੀ ਬਹੁਤ ਸੋਹਣੀ ਦਿੱਤੀ ਵੀਰ ਜੀ। ਹਾਂ, ਪੂਰੀ ਲੰਮੀ ਆ ਪੂਰੀ ਵੱਛੀ। ਕਈ ਭੈਣ ਭਰਾ ਚਲੋ ਵੱਛੀਆਂ ਦੇ ਫੈਨ ਹੁੰਦੇ ਆ, ਵੱਛੀ ਸਾਂਭਦੇ ਵੀ ਆ ਇਹੋ ਜਿਹੀ, ਨਾਲੇ ਇਹੋ ਜਿਹੀ ਵੱਛੀ ਸਾਂਭਣ ਦਾ ਫਾਇਦਾ ਵੀਰ ਜੀ।
ਜੀ ਜੀ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ, ਥਣ ਦੀ ਕੁਆਲਿਟੀ ਵੇਖੋ।
ਬਹੁਤ ਟੋਰੀ ਥਣ ਲੱਗਾ ਜੀ।
ਕਿੰਨਾ ਭਾਈ ਦੁੱਧ ਹੁਣ?
ਦੁੱਧ ਇਸ ਟਾਈਮ ਤੇ ਇਹਦੇ ਥੱਲੇ ਉੱਨੀ ਲੀਟਰ ਦੁੱਧ ਜੇ, ਅਠਾਰਾਂ ਅਠਾਰਾਂ ਲਾ ਕੇ ਚੱਲੋ, ਅਠਾਰਾਂ ਕਿਲੋ ਦੁੱਧ ਪੱਕਾ ਲਾ ਕੇ ਚੱਲੋ ਜਿਹੜਾ ਲੀਟਰ ਮਾਰਨਾ।
ਅੱਛਾ, ਠੀਕ ਹੈ ਜੀ।
ਵਿਖਾਵਾ ਝੱਗ ਝੁੱਗ ਪਾ ਕੇ ਭਾਵੇਂ ਵੱਧ ਦੱਸ ਦਈਏ।
ਕੱਦ ਪੂਰਾ ਵੱਡਾ ਜੀ।
ਪੂਰੀ ਪੂਰੀ ਫੁੱਲ ਵੱਡੀ ਹੈ ਵੀਰ ਜੀ।
ਆਹ ਵੇਖ ਲਓ, ਦੂਜੇ ਬੰਨੇ ਵੀਰ ਨਹੀਂ ਦੀਂਦਾ।
ਹਾਂਜੀ ਹਾਂਜੀ, ਪੂਰੀ ਵੱਡੀ ਹੈ।
ਲੇਵਾ ਵੀ ਚੰਗਾ ਸੋਹਣਾ।
ਬਾਕੀ ਠੰਡੀ ਪੂਰੀ ਜ਼ਿਆਦੀ, ਫੁੱਲ ਠੰਡੀ ਜੀ, ਵੰਗਾ ਪਾਓ ਜਾਂ ਨਾ ਪਾਓ, ਇਦਾਂ ਚਲੋ ਭਾਵੇਂ।
ਜੀ ਜੀ ਜੀ, ਚੰਗੀ ਕੁਆਲਿਟੀ ਹੈ ਜੀ।
ਹਾਂਜੀ
ਬਾਕੀ ਥਣਾਂ ਦਾ ਗੈਪ ਵੀ ਚੰਗਾ ਤੇ ਥਣ ਲੱਗੇ ਵੀ ਸੋਹਣੇ ਆ।
ਹਾਂਜੀ
ਰੱਸੀ ਤੋਂ ਬਿਨਾਂ ਚਵਾਈ ਕਰਦੇ ਵੀਰ ਜੀ?
ਹਾਂਜੀ, ਰੱਸੀ ਤੋਂ ਬਗੈਰ ਵੀ ਵੇਖੋ, ਰੱਸੀ ਤੋਂ ਬਗੈਰ।
ਠੀਕ ਹੈ ਜੀ।
ਬਾਕੀ ਬਹੁਤ ਸਾਫ ਸੁਥਰੀ, ਪੂਰੀ ਵੱਡੀ ਜੇ।
ਹਾਂਜੀ ਹਾਂਜੀ, ਕੱਦ ਪੂਰਾ ਵੱਡਾ ਵਾ।
ਹਾਂ, ਪੂਰੀ ਤਕੜੀ ਆ, ਪਰ ਭਾਅ ਵੇਖੋ, ਭਾਅ ਛੋਟਾ ਹੀ ਹੋਣਾ ਜੇ, ਰੇਟ ਹਿਸਾਬ ਨਾਲ ਹੀ ਹੋਣਾ।
ਆ ਜਾ ਵੀਰ, ਮੋੜ ਲਾ ਨੂੰ ਲੈ ਆ।
ਲੈ ਜਾ ਲੈ ਜਾ।
ਬਾਕੀ ਸੋਹਣੀ ਸੁਨੱਖੀ ਪੂਰੀ ਆ।
ਹਾਂਜੀ, ਪੂਰੀ ਫੁੱਲ ਵੱਡੀ ਫਾਰਮ ਵਾਲੀ ਗਾਂ ਵੀ ਜੀ।
ਜੀ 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 ਜੀ।
ਬਾਕੀ ਕੋਈ ਸਾਂਭ ਕਰ ਲਏ ਪੰਜੀ ਕਿਲੋ ਚੋਲੂ, ਨਾ ਸਾਂਭ ਕਰੂ ਤੇ ਪੰਦਰਾਂ ਤੇ ਰਹਿ ਜਾਣੀ ਹੈ।
ਹਾਂਜੀ ਹਾਂਜੀ
ਇਹਦੀ ਗਾੜੀ ਆਪਣੇ ਜਿੰਨਾ ਕੋ ਸਾਂਭ ਲੂ ਇਹਦੀ।
ਜੀ।
ਬਾਕੀ ਚਵਾਈ ਵਿਖਾਉਣੀ, ਚਵਾਈ ਬਹੁਤ ਜ਼ਿਆਦਾ ਟੌਪ ਦੀ।
ਠੀਕ ਹੈ ਜੀ।
ਮਾੜਾ ਰੱਸੀ ਥੱਲੇ ਦੇ ਕੇ ਛੱਡੀ, ਚਵਾਈ ਤੇ ਵਿਖਾਵਾਂ ਮੈਂ ਗਾਂ ਦੀ ਕਿੱਡੀ ਟੌਪ ਦੀ।
ਚਵਾਈ ਬਾਲਟੀ ਲਿਆਂਦੀ ਆ?
ਆਹੋ, ਕੋਈ ਨਹੀਂ, ਅੱਜ ਸਾਨੂੰ ਡਰ ਆਉਂਦਾ ਲੋ, ਸਾਨੂੰ ਤੁਸੀਂ ਜੁਰਮਾਨਾ ਪਾਉਂਦੇ, ਬਾਹਰ ਨਹੀਂ ਪਾਉਂਦੇ ਤੁਸੀਂ।
ਲਓ, ਨਹੀਂ ਕੋਈ ਗੱਲ ਨਹੀਂ, ਸ਼ੁਰੂਆਤ ਤੁਹਾਡੇ ਤੋਂ ਕਰਨੀ ਹੈ।
ਤੇ ਆਪਣੇ ਭਰਾ ਕਰਕੇ ਕਰਦੇ ਜੇ ਵੀ ਭਰਾਵਾਂ ਨਾਲ ਲੈ ਲਈਦਾ ਨਾ ਜੁਰਮਾਨਾ, ਦੂਜੇ ਫਿਰ ਗੁੱਸਾ ਕਰਨਗੇ ਸਾਡੇ ਕੋਲ ਜੁਰਮਾਨਾ ਨਹੀਂ।
ਨਹੀਂ ਨਹੀਂ, ਗੁੱਸਾ ਕਿਉਂ ਕਰਨਗੇ, ਆਪਾਂ ਸਾਰਿਆਂ ਨੂੰ ਕਹਿ ਦਈਦਾ ਵਾ।
ਹਾਂਜੀ ਹਾਂਜੀ, ਨਹੀਂ ਚਾਹੀਦਾ ਤਾਂ ਨਹੀਂ ਆ, ਥੱਲੇ ਨਹੀਂ ਧਾਰਾਂ ਮਾਰਨੀਆਂ ਚਾਹੀਦੀਆਂ।
ਜੀ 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 ਜੀ। ਪੈਰਾਂ 'ਚ ਰੁਲਦਾ, ਹੋਰ ਤਾਂ ਨਹੀਂ ਕੋਈ ਗੱਲ।
ਪੈਰ ਇਦਾਂ ਖਲੋ ਜਾ, ਖੋਲ ਲੱਡੀ ਕਿੰਨੇ
ਇਹਦੇ ਪਿੱਛੇ ਤੁਰੇ ਫਿਰਦੇ, ਇਹਦੀ ਨਾ ਕਦਰ ਕੀਤੀ ਤੇ ਕੀ ਫਾਇਦਾ।
ਲਿਆਂਦੀ। ਹਾਂਜੀ ਹਾਂਜੀ, ਇਦਾਂ ਕਰਦੇ ਗਾੜੀ ਕਰਦੇ ਬੰਦੇ ਮਾਰੇ ਇਦਾਂ ਮਾਰਦੇ ਧਾਰਾਂ ਜੀ। ਬਹੁਤ ਸੋਹਣੀ ਚਵਾਈ, ਬਹੁਤ ਆਉਂਦੀ ਹੈ।
ਲਓ ਜੀ, ਕਰੋ ਚੈੱਕ ਅਗਲੇ ਥਣਾਂ ਦਾ ਚਵਾ।
ਪੂਰੀ ਮੋਟਰ ਜਿਹਨੂੰ ਕਹਿੰਦੇ ਉਹ ਲੱਗੀ ਆ ਤੇ
ਠੀਕ ਹੈ। ਫੱਟੀ ਰੱਖ ਕੇ ਚੋਣਾ ਹੋਣਾ ਵੀਰ ਉਹਦਾ ਕਿ ਨਹੀਂ?
ਫੱਟੀ ਵੀ ਟੁੱਟ ਜਾਣੀ ਮੇਰੇ ਥੱਲੇ ਤੋਂ ਇਹ, ਪਰ ਅੱਗੇ ਨਾਲੋਂ ਘਟਿਆ ਘਟਾਇਆ ਥੋੜਾ ਜਿਹਾ, ਵੇਖੋ।
ਠੀਕ ਹੈ ਠੀਕ ਹੈ, ਚਲੋ ਠੀਕ ਆ।
ਪੂਰੀ ਟੌਪ ਦੀ ਚਵਾਈ।
ਬਾਕੀ ਆ ਕੇ ਭੈਣ ਭਰਾ ਚੋ ਕੇ ਵੇਖਣਗੇ ਕਿ।
ਹਾਂਜੀ ਹਾਂਜੀ, ਆਪਣੀ ਚਵਾਈ ਕਰਕੇ ਖੜੇ, ਬਾਕੀ ਵਿਖਾਇਆ ਚੰਗਾ ਹੁੰਦਾ ਚਲੋ।
ਹਾਂਜੀ ਹਾਂਜੀ। ਤੇ ਕਿੰਨਾ ਮੁੱਲ ਕਰਨਾ ਇਹਦਾ?
ਹਾਂ, ਮੁੱਲ ਤੇ ਵੀਰ ਜੀ ਪਝੱਤਰ ਹਜ਼ਾਰ ਕਰਦੇ ਉਹਦਾ,
ਦੋਗੇ ਕਿੰਨੇ ਦੀ?
ਦੇ ਦਾਂਗੇ ਸਤਾਹਠ ਹਜ਼ਾਰ ਦੀ, ਮਾਨਦਾਨ ਹਜ਼ਾਰ ਕਰ ਦਾਂਗੇ ਵੀਰ ਜੀ ਤੋਂ, ਦੋ ਹੀ ਕਰ ਦਾਂਗੇ, ਪੈਂਹਠ ਦੀ ਹਾਂ ਨਾ ਹੋ ਜੂਗੀ।
ਠੀਕ, ਮਾਨਤਾਨ ਹੋ ਜੂ ਮੌਕੇ ਤੇ? ਠੀਕ ਹੈ ਜੀ। ਠੀਕ ਹੈ ਜੀ।
ਪਰ ਪੂਰੀ ਵੱਡੀ ਗਾਂ ਜੇ, ਚਲੋ ਗਾਂ ਦੇ ਹਿਸਾਬ ਨਾਲ ਰੇਟ ਬੜਾ ਸਹੀ ਜੇ।
ਕੱਦ ਪੂਰਾ ਵੱਡਾ ਵਾ ਜੀ।
ਹਾਂਜੀ ਹਾਂਜੀ, ਚਵਾਈ ਬਹੁਤ ਠੰਡੀ ਬੜੀ ਆ ਗਾਂ।
ਜੀ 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 ਜੀ।
ਭਾਵੇਂ ਕੋਈ ਚਲੋ ਕਈ ਆਂਟੀਆਂ ਚੋਂਦੀਆਂ ਘਰੋਂ, ਘਰ ਘਰ ਦੇ ਚੋਂਦੇ ਕਈਆਂ ਦੇ, ਕੋਈ ਵੀ ਚੋਲੇ, ਕੋਈ ਇਹ ਫਿਕਰ ਨਹੀਂ ਹੈਗਾ ਵੀ ਰਾਤ ਨੂੰ ਜਾਂ ਸ਼ਾਮਾਂ ਨੂੰ ਕੰਮ ਕਰਨ ਬਾਹਰੋਂ ਆ ਕੇ ਚੋਣੀ ਪਊਗੀ।
ਹਾਂਜੀ ਹਾਂਜੀ ਹਾਂਜੀ,
ਜੇ ਘਰ 'ਚ ਕੋਈ ਬੈਠਾ ਉਹ ਚੋਲੂਗਾ ਜਿਹੜਾ ਘਰ ਹੀ ਹੋਊਗਾ।
ਬਿਲਕੁਲ ਬਿਲਕੁਲ ਜੀ। ਜਿਹੜਾ ਮਰਜ਼ੀ ਚੋਈ ਜਾਵੇ ਹਨਾ।
ਹਾਂਜੀ ਹਾਂਜੀ,
ਤੇ ਅੱਗੇ ਮੱਝ ਆ ਗਈ ਤੋਕੜ ਗੱਬਣ।
ਇਹ ਤੋਕੜ ਗੱਭਣ ਜੇ, ਇਹਨੂੰ ਸੱਤ ਮਹੀਨੇ ਹੋ ਜਾਣੇ ਜੇ ਦਸ ਤਰੀਕ ਨੂੰ, ਅੱਜ ਤਰੀਕ ਹੈਗੀ ਆ ਅੱਜ ਅੱਜ ਇੱਕੀ ਤਰੀਕ ਆ।
ਇੱਕੀ ਤਰੀਕ।
ਹਾਂ, ਅਠਾਰਾਂ ਸਤਾਰਾਂ ਅਠਾਰਾਂ ਦਿਨ ਰਹਿੰਦੇ ਜੇ, ਮਤਲਬ ਤੁਸੀਂ ਸਾਢੇ ਛੇ ਮਹੀਨੇ ਲਾ ਕੇ ਚਲੋ,
ਠੀਕ ਹੈ।
ਸਾਢੇ ਛੇ ਮਹੀਨੇ ਲਾ ਕੇ ਚਲੋ। ਤੇ ਦੋ ਦੋ ਤਿੰਨ ਕਿਲੋ ਦੁੱਧ ਜੇ, ਦੁੱਧ ਦੀ ਕੋਈ ਗਰੰਟੀ ਨਹੀਂ ਜੇ, ਥਣਾਂ ਦੀ ਗਰੰਟੀ ਦੇਵਾਂਗੇ, ਪਿੱਛੇ ਦੀ ਦੇਵਾਂਗੇ।
ਅੱਛਾ, ਦੋ ਤੋਂ ਤਿੰਨ ਕਿਲੋ ਦੁੱਧ ਹੈ ਇੱਕੇ ਟਾਈਮ ਹੀ ਚੋਂਦੇ ਕਿੱਦਾਂ ਜੀ?
ਹਾਂ ਹਾਂਜੀ ਹਾਂਜੀ, ਇੱਕੇ ਟਾਈਮ ਹੀ।
ਠੀਕ ਹੈ,
ਉਹਦਾ ਤੇ ਬੜਾ ਵਿਖਾਵਾ, ਚੱਡਾ ਤੇ ਬਹੁਤ ਜ਼ਿਆਦਾ ਮਾਰਦੀ ਆ, ਚਲੋ ਆਪਣੇ ਕੋਲ ਰਿਸ਼ਤੇਦਾਰਾਂ ਕੋਲ ਆਈ ਹੈ
ਠੀਕ ਹੈ। ਅੱਛਾ, ਤੇ ਮਿਲਦੀ ਕਿੱਦਾਂ, ਟੀਕੇ ਨਾ ਵੀਰ ਜੀ?
ਨਾ। ਇਦਾਂ ਹੀ ਤੁਹਾਨੂੰ ਹੁਣੇ ਬਹਿ ਕੇ ਵਿਖਾ ਦੇਣਾ, ਹਿਲਦੀ ਨਹੀਂ ਕਰਮ ਵਾਲੀ ਦੇ। ਚਲੋ ਜੇ ਮਹੀਨਾ ਖੰਡ ਕਿਸੇ ਨੇ ਚੋਣਾ ਹੋਵੇ, ਦੋ ਤਿੰਨ ਕਿਲੋ ਦੁੱਧ ਅਗਲਾ ਆਪਣਾ ਘਰ ਦਾ ਚਲਾ ਸਕਦਾ ਕੰਮ।
ਤੁਸੀਂ ਚੈੱਕ ਕਰਾਈ ਭਾਜੀ?
ਮੈਂ ਚੈੱਕ ਕਰਾਈ ਆ, ਆਪਣੀ ਚੈੱਕ ਕਰਾ ਖੜੇ ਕੋਈ ਭੈਣ ਭਰਾ, ਫਿਰ ਸਾਡੀ ਗਰੰਟੀ ਅਗਲੇ ਦੇ ਘਰ ਉਤਰ ਜੇ, ਆਪਣੀ ਚੈੱਕ ਕਰਾ ਕੇ ਫਿਰ ਗੱਲ ਕਰੇ।
ਠੀਕ ਠੀਕ ਆ।
ਕਿਉਂ ਜੇ ਤੇ ਕਿਵੇਂ ਮਹੀਨੇ ਬਾਅਦ, ਦੋਵਾਂ ਮਹੀਨਿਆਂ ਬਾਅਦ, ਉਹਦੀ ਕੋਈ ਗਰੰਟੀ ਨਹੀਂ।
ਜੀ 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 ਜੀ। ਹਾਂਜੀ ਹਾਂਜੀ ਹਾਂਜੀ।
ਆਪਣੇ ਘਰ ਜਾਵੇ, ਚੈੱਕ ਕਰਾਵੇ, ਜੇ ਕੋਈ ਹਾਂ ਜੇ ਕੋਈ ਵਾਧਾ ਘਾਟਾ ਲੱਗੇ ਤਾਂ ਆਪਾਂ ਦੇਣਦਾਰ, ਆਪਣੀ ਮੈਂ ਵਾਪਸ ਆ ਜੂਗੀ, ਪੈਸੇ ਦੇ ਦਾਂਗੇ ਆਪਾਂ।
ਨਹੀਂ, ਅਗਲੇ ਦਿਨ ਹੀ ਚੈੱਕ ਕਰਾ ਲੈ ਕੇ। ਜੀ ਜੀ ਜੀ।
ਐਦਾਂ ਐਦਾਂ ਬਹਿ ਜਾਓ ਥੱਲੇ।
ਹੈ ਠੰਡੀ ਆ। ਠੀਕ ਹੈ,
ਚਵਾ ਬੜੀ, ਚਵਾ ਬਹੁਤ ਟੌਪ ਦਾ ਲੱਗਾ ਵੀਰ ਜੀ।
ਠੀਕ ਹੈ, ਠੀਕ ਹੈ।
ਉੱਥੇ ਖਲੋ ਜੂਗੀ ਫਿਰ ਡੰਗਰਾਂ ਸ਼ਹਿਰ ਸੀ।
ਤੇ ਦੁੱਧ ਬਾਕੀ ਇਦਾਂ ਮਿਲਦੀ ਪਹਾੜੇ ਤੇ ਹੈ?
ਹਾਂਜੀ ਹਾਂਜੀ, ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਠੀਕ ਹੈ ਜੀ, ਠੀਕ ਹੈ। ਤੇ ਕਿੰਨਾ ਕੁ ਸੱਜਰ ਕਿੰਨਾ ਕੁ ਚੋਂਦੀ ਰਹੀ ਵੀਰ ਜੀ?
ਸੱਜਰ ਤੇ ਹੁਣ ਚਲੋ ਕਹਿ ਦਈਏ ਚੌਦਾਂ ਕਿਲੋ ਦੁੱਧ ਨੇ ਚਵਾਇਆ ਜੀ।
ਠੀਕ ਹੈ ਜੀ।
ਬਾਕੀ ਹੁਣ ਫੇਰ ਮੇਰੀ ਹਾਲ ਵੀਡੀਓ 'ਚ ਮੈਂ ਗੱਲ ਆਨਾ ਨਾ ਵੀ ਦੁੱਧ ਦੇ ਦੀ ਸਾਂਭਦਾ, ਜੇ ਕੋਈ ਸਾਂਭੂਗਾ ਘੱਟ ਤੇ ਫਿਰ ਕਿੱਦਾਂ ਚਵਾ ਦੂਗੀ।
ਹਾਂਜੀ। ਤੇ ਕਿੰਨਾ ਮੁੱਲ ਕਰਨਾ ਇਹਦਾ?
ਵੇਖ ਲਾ ਖਲੋ ਜੂਗੀ ਕਿੱਦਾਂ, ਆਟਾ ਪਾ ਕੇ ਵੰਡ ਪਾ ਕੇ ਵੇਖ।
ਉਹ ਤਾਂ ਕੋਈ ਨਹੀਂ, ਆਪੇ ਆ ਕੇ ਭੈਣ ਭਰਾ ਚੋ ਕੇ ਵੇਖ ਲੇ।
ਹਾਂ, ਥੋੜੇ ਆਟਾ ਪਾ ਕੇ ਵੰਡ ਪਾ ਕੇ ਮਿਲਦੀ ਹੈ।
ਹਾਂ, ਹੁਣ ਤੁਸੀਂ ਇਹਨੂੰ ਇਹਨੂੰ ਗਾਈ ਸਮਝੀ ਜਾਓਗੇ ਤਾਂ ਅਗਲੀ ਮੰਨਦੀ ਇਦਾਂ?
ਹਾਂ, ਕੋਈ ਧਾਰਾਂ ਧੂਰਾਂ ਧਾਰਾਂ ਦੀ ਗਰੰਟੀ ਹੈ ਜੀ।
ਦੱਸੋ ਮੈਨੂੰ ਪਹਿਲਾਂ।
ਨਹੀਂ ਨਹੀਂ, ਇਹ ਜਦੋਂ ਇਦਾਂ ਤੋਕੜ,
ਹੁਣ ਵੰਡ ਪਾਓਗੇ, ਪਹਾੜਾ ਪਾਓਗੇ, ਫੇਰ ਹੀ ਉਹਨੇ ਬਹਿਣ ਦੇਣਾ ਤੁਹਾਨੂੰ।
ਹਾਂਜੀ, ਸੱਜਰ ਡੰਗਰ ਤੇ ਮਿਲਦਾ, ਜਦੋਂ ਤੋਕੜਾਂ 'ਚ ਤੋਕੜ ਹੋ ਜਾਂਦਾ ਫਿਰ ਫਰਕ ਪੈ ਜਾਂਦਾ।
ਜੀ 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 ਜੀ।
ਇਹ ਆ ਵੀ ਦਸ ਤਰੀਕ ਨੂੰ ਉਹਨੂੰ ਸੱਤ ਮਹੀਨੇ ਕੰਪਲੀਟ ਹੋਣੇ, ਕੋਈ ਇੱਥੇ ਚੈੱਕ ਕਰਾ ਲੇ, ਕੋਈ ਆਪਣੇ ਘਰ ਕਰਾ ਲੇ।
ਠੀਕ ਹੈ, ਸਹੀ ਹੈ।
ਹਾਂਜੀ, ਉਹਦਾ ਮੈਂ ਤਾਂ ਉਦੋਂ ਵਿਕਣੀ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਤੇ ਲੱਖ ਰੁਪਏ ਦੀ ਵਿਕਣੀ ਹੈ।
ਤੇ ਦੱਸ ਦੇ ਮੁੱਲ ਕਿੰਨਾ ਕਰਨਾ? ਹਾਂਜੀ।
ਚਲੋ ਦੋ ਤਿੰਨ ਚਾਰ ਮਹੀਨੇ ਕੋ ਦੋ ਤਿੰਨ ਮਹੀਨੇ ਕੋ ਸਾਂਭ ਲੇ।
ਸਿੰਗ ਵੀ ਹੈ ਨੀਗਾ ਇੱਕ ਇਹਦਾ।
ਹਾਂਜੀ, ਸਿੰਗ ਤੇ ਨਹੀਂ ਹੈਗਾ, ਜਿਹੜੀ ਚੀਜ਼ ਸਾਹਮਣੇ ਉਹ ਤੇ ਵਿਖਾ ਕੇ ਦਵਾਂਗੇ ਵੀਰੇ।
ਹਾਂ,
ਹਾਂਜੀ, ਤੇ ਬਾਕੀ ਚੱਡਾ ਵਿਖਾਓ ਕਿੰਨਾ ਖੁੱਲਾ ਬਣਾਉਂਦੀ ਬੜਾ, ਪੂਰੀ ਖੁੱਲੇ ਲੇਵੇ ਦੀ ਆ।
ਨਾ ਲੇਵਾ ਤਾਂ ਵੱਡਾ ਵਾ ਉਦਾਂ। ਜੀ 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 ਜੀ।
ਹਾਂਜੀ, ਤੇ ਦੇ ਦਾਂਗੇ ਵੀਰ ਜੀ ਪੈਂਹਠ ਹਜ਼ਾਰ ਦੀ ਸਿਰਫ।
ਛੋੜ ਕੇ ਨਹੀਂ ਕਰੋਗੇ?
ਛੋੜ ਕਰ ਦਾਂਗੇ ਪੰਜ ਹਜ਼ਾਰ ਹੀ ਕਰ ਦਾਂਗੇ ਭਾਜੀ, ਸੱਠ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂ,
ਫੋਨ ਲਾ ਲੇ ਕੋਈ, ਮਾਣ ਤਾਣ ਕਰ ਦੋਗੇ ਕਿ ਨਹੀਂ?
ਉਹ ਚੋਂ ਵੀ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ ਵੀਰ ਜੀ, ਦੋ ਘੱਟ ਸੱਠ ਦੀ ਹੋ ਗਈ।
ਠੀਕ, ਕਿੰਨੇ ਦੀ ਰਹਿ ਗਈ?
ਕਰ ਦਾਂਗੇ, ਇਹ ਚੋਂ ਵੀ ਭੈਣ ਭਰਾ ਕੋ ਪ੍ਰੇਮ ਨਾਲ ਕਰੂਗਾ ਕਰ ਲਾਂਗੇ।
ਦੋ ਘੱਟ ਸੱਠ ਦੀ। ਫੋ ਫੋਨ ਲਾਵੇ ਕੋਈ, ਮੋੜਨਾ ਥੋੜੀ ਆ, ਨਾਰਾਜ਼ ਥੋੜਾ ਕਰਕੇ ਆਪਣੀ ਚੈੱਕ ਚੁੱਕ ਕਰ ਲਿਆ ਅਗਲਾ।
ਹਾਂਜੀ ਹਾਂਜੀ, ਦੇ ਦਾਂਗੇ। ਹਾਂਜੀ, ਚੈੱਕ ਆਪਣੀ ਡਾਕਟਰ ਕੋ ਆਪਣੀ ਚੈੱਕ ਪਾਸ ਕਰਾ ਲੇ,
ਹਾਂਜੀ। ਤੇ ਆ ਜਿਹੜੀ ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਆਪਾਂ ਚੈੱਕ ਕਰਾ ਕੇ ਇਹਨੂੰ ਵੀਹ ਵੀਹ ਦਿਨ ਹੋ ਗਏ ਜੇ ਵੀਹਾਂ ਦਿਨਾਂ ਦਾ ਬੱਚਾ। ਬਾਕੀ ਭੈਣ ਭਰਾ ਕੋ ਆਪਣਾ ਮਹੀਨੇ ਦਾ ਲਾ ਲੇ, ਦੋਵਾਂ ਦਾ ਲਾ ਲੇ, ਆਪਣੇ ਮਾੜਾ ਵਿਖਾ ਲਓ ਤੁਸੀਂ ਚੰਗੀ ਕੱਟਾ ਜੇ।
ਬੱਚਾ ਕੱਟੀ ਕੱਟਾ? ਕੱਟਾ ਮਗਰ ਇਹਦੇ ਜੀ।
ਹਜੇ ਦੁੱਧ ਬਥੇਰਾ ਛੱਡਿਆ ਉਹਨਾਂ ਨੇ, ਬਾਕੀ ਤਾਜ਼ਾ ਤੁਹਾਨੂੰ ਪਤਾ ਤੋੜ ਕੇ
ਆਹ ਵੇਖੋ ਜੀ, ਜਾਣ ਦੋ। ਸੂਆ ਕਿ ਨਾ?
ਚਵਾ ਜ਼ਿਆਦਾ ਵਧੀਆ ਜੇ, ਭੋਲੀ ਫੁੱਲ ਚੋਣ ਜੇ।
ਤੇ ਸੂਆ
ਪੂਰਾ ਦੂਜਾ ਜੇ
ਦੂਜਾ ਸੂਆ, ਸੋਹਣੀ ਪੂਰੀ ਆ ਜੀ। ਥਾਣ ਬੜੇ ਸੋਹਣੇ ਲੱਗੇ ਆ ਹਨਾ।
ਇਹ ਪੂਰੀ ਸਾਫ ਸੁਥਰੀ ਆ। ਲਾ ਦੇ ਮਾੜੀ ਜੀ
ਲੇਵਾ ਵੀ ਚੰਗਾ ਸੋਹਣਾ ਤਿਆਰ ਕੀਤਾ, ਕੁਆਲਿਟੀ ਚੈੱਕ ਕਰੋ।
ਲੇਵੇ ਦੀ ਕੁਆਲਿਟੀ ਵਿਖਾਓ ਕਿੰਨੀ ਖੁੱਲੀ
ਹਾਂਜੀ, ਫੇਸ ਕੁਆਲਿਟੀ ਵੀ ਸੋਹਣੀ ਆ। ਵੇਖੋ ਜੀ, ਬਰੀਡ ਵਾਲੀ।
ਐਨ ਤੋੜ ਦੇ, ਰਹਿਣ ਦੇ, ਐਨ ਤੋੜ ਐਨ
ਜਾਣ ਤਾਂ ਕੋਈ ਨਹੀਂ, ਜਾਣ ਦੋ।
ਮਾੜਾ ਚੱਡੇ ਦੀ ਕੁਆਲਿਟੀ ਵਿਖਾਓ, ਚੱਡਾ ਕਿੰਨਾ ਖੁੱਲਾ ਲੱਗਾ ਮੈਂ।
ਥਾਣ ਥੁਣ ਲੇਵਾ ਚੰਗਾ ਸੋਹਣਾ ਵਾ ਜੀ।
ਪੂਰੀ ਭਲਵਾਨਾਂ ਕੋ ਤੁਰਦੀ ਮੈਂ ਵੀ।
ਹਾਂਜੀ, ਆ ਜਾਓ।
ਥਣ ਦੀ ਕੁਆਲਿਟੀ ਵਿਖਾਓ, ਥਣ ਵੇਖੋ ਕਿੱਡਾ ਸੋਹਣਾ ਲੱਗਾ। ਚਵਾਈ ਫੁੱਲ ਪੋਲੀ ਹੋਊਗੀ, ਚਵਾਈ ਦੀ ਗਰੰਟੀ ਹੋਊਗੀ।
ਥਾਣ ਸੋਹਣਾ। ਜੀ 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 ਜੀ। ਆਹ ਵੇਖੋ ਜੀ, ਸੋਹਣੀ ਸੋਹਣੀ ਪੂਰੀ ਆ, ਸੁਨੱਖੀ ਆ, ਕੁਆਲਿਟੀ ਚੰਗੀ, ਕੱਦ ਵੀ ਸੋਹਣਾ ਵਾ, ਬੇਲ ਦੀ ਵੀ ਲੰਮੀ ਆ, ਥਣ ਆਰਡਰ ਸੋਹਣਾ ਜੀ।
ਸਿੰਘ ਵੇਖੋ ਕਿੱਡਾ ਸੋਹਣਾ ਲੱਗਾ।
ਕਿੰਨਾ ਕੁ ਭਾਈ ਦੁੱਧ ਚਵਾ ਜੂਗੀ ਇਹ?
ਦੁੱਧ ਇਸ ਟਾਈਮ ਤੇ ਗਿਆਰਾਂ ਕਿਲੋ ਦੁੱਧ ਆ।
ਕਿੰਨਾ ਕਾਰ ਕਿੰਨਾ ਜਾਊ?
ਚਲੋ ਕਿਲੋ ਦੋ ਕਿਲੋ ਵਧਾ ਦੂਗੀ, ਤੇਰਾਂ ਕਰ ਦੂਗੀ।
ਠੀਕ ਆ।
ਹੁਣ ਤੇ ਜ਼ਿਆਦਾ ਨਹੀਂ ਵਧਾਉਣਾ, ਕਿਲੋ ਵਧਾ ਦੂਗੀ, ਬਾਰਾਂ ਨਹੀਂ ਤੇ ਤੇਰਾਂ ਕਰ ਦੂਗੀ ਅਗਰ ਚੰਗੀ ਸਾਂਭ ਤੇ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਇਹਦੀ ਦੇ ਦਾਂਗੇ ਇੱਕ ਦਸ ਦੀ ਇਦਾਂ ਦੇ, ਪੂਰੇ ਲੱਖ ਦੀ ਮੈਂ ਦੇ ਦਾਂਗੇ।
ਛੋੜ ਕਿੰਨੀ ਕਰ ਦੋਗੇ? ਹੋ ਜੂ ਮਾਨਤਨ ਮੌਕੇ ਤੇ
ਮੌਕੇ ਤੇ ਪੰਜ ਹਜ਼ਾਰ ਮਾਨ ਕਰ ਦਾਂਗੇ ਉਹਦੇ ਪਚਾਨਵੇਂ ਹਜ਼ਾਰ, ਪਚਾਨਵੇਂ।
ਪਚਾਨਵੇਂ ਦੀ। ਬਾਕੀ ਫੋਨ ਲਾਵੇ ਕੋਈ ਵੀ ਭੈਣ ਭਰਾ ਜਿਹਨੂੰ ਪਸੰਦ ਹੋਵੇ, ਦੇ ਦੇ ਦੇਣੀ ਆ ਹਨਾ।
ਹਾਂਜੀ ਹਾਂਜੀ ਬਿਲਕੁਲ, ਉਹ 'ਚੋਂ ਵੀ ਮਾਨਤਾਨ ਕਰਦਾ ਕੋਈ ਭੈਣ ਭਰਾ ਪਿਆਰ ਨਾਲ ਮੈਨੂੰ ਵੱਡੀ ਦੇ ਦਾਂਗੇ, ਦੇ ਦਾਂਗੇ ਭਾਜੀ।
ਠੀਕ ਆ। ਅੱਗੇ ਵੱਡੀ ਆ ਗਈ ਇੱਕ ਹੋਰ ਮੱਝ।
ਹਾਂਜੀ,
ਆਹ ਵੇਖੋ, ਕਰੋ ਚੈੱਕ। ਇਹਦਾ ਭਾਜੀ ਸੂਆ ਕਿੰਨਾ ਜੀ?
ਸੂਆ ਦਾ ਵੀ ਦੂਜਾ ਅਗਲਾ ਕੋਈ ਆਪਣਾ ਭੈਣ ਭਰਾ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਅਸੀਂ ਤੁਹਾਡੇ ਭਾਜੀ ਦੂਜੇ, ਅਸੀਂ ਕਿਹੜੀ ਚਲੋ ਘਰੇ ਬਣਾਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ
ਹਾਂ ਹੈਗੀ ਦੂਜੇ ਸੂਏ ਹਰਿਆਣੇ ਦੀ ਪਿਓਰ ਮੈਂ ਇਹ ਇਹ ਮੈਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਸਿਰਫ ਕਿਸੇ ਭਰਾ ਨੇ ਕਮੈਂਟ ਕੀਤਾ ਸੀ ਵੀ ਇਹ ਅੱਠ ਕਿਲੋ ਦੁੱਧ ਆ, ਮੈਂ ਵੱਡੀ ਆ, ਦੁੱਧ ਥੋੜਾ ਵਾ, ਪਰ ਹੁਣ ਮੈਂ ਤੇਰਾਂ ਕਿਲੋ ਦੁੱਧ ਚਵਾ ਕੇ ਮੈਂ ਦੇਣੀ ਆ।
ਜੀ। ਜੀ ਜੀ ਜੀ। ਹਾਂਜੀ ਹਾਂਜੀ। ਠੀਕ ਹੈ ਜੀ,
ਮੈਂ ਵੀ ਉਦੋਂ ਮੈਂ ਵੇਚੀ ਨਹੀਂ, ਮੇਰੇ ਕੋਲ ਮੱਝ ਇੱਕ ਰਹਿ ਗਈ, ਮੈਂ ਘਰ ਦਾ ਦੁੱਧ ਵੀ ਸਾਰਨਾ ਹੁੰਦਾ ਜੀ।
ਠੀਕ ਹੈ। ਥਣਾ ਦੇ ਉੱਤੇ ਨਾੜਾਂ ਨੂੜਾਂ ਚੰਗੀਆਂ ਤੇ ਹਨਾ ਲੇਵਾ।
ਮੈਂ ਨਾ ਵਿਖਾਓ ਬਿਜਲੀ, ਪਿਛਲੀ ਵਾਰੀ ਕਿਹਾ ਬਿਜਲੀ ਘਰ ਵਾਲਾ ਹੀ ਕੰਮ ਹੋਇਆ ਜੀ।
ਆਹ ਵੇਖੋ ਜੀ, ਕਰੋ ਚੈੱਕ, ਨਾੜਾਂ ਬਹੁਤ ਆ ਤੇ ਸੋਹਣਾ ਸੋਹਣਾ ਲੇਵਾ ਤਿਆਰ ਕੀਤਾ ਜੀ।
ਇੱਥੇ ਮੇਰੇ ਕੋਲ ਮੈਂ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਚਵਾ ਕੇ ਦਊਂਗਾ। ਅਗਲਾ ਆਪਣੇ ਘਰ ਦੀ, ਅਗਲੇ ਦੇ ਘਰ ਦੀ ਗਰੰਟੀ ਬਾਰਾਂ ਕਿਲੋ ਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਕੋਈ ਦੋ ਡੰਗ ਚੋ ਕੇ ਫਿਰ ਤਿੰਨ ਡੰਗ ਚੋ ਕੇ ਦੱਸ ਦੇ।
ਜੀ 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 ਜੀ।
ਬੰਦੇ ਇੱਧਰ ਬਾਹਰ ਨੂੰ ਬੜੀ ਤੋਰ ਦੇ ਚੰਗੀ ਤਰ੍ਹਾਂ, ਮੈਂ ਲੰਮੀ ਤੋਰ ਦੇ ਯਾਰ। ਪਿਓਰ ਹਰਿਆਣੇ ਦੀ ਮੈਂ ਵੀਰੇ,
ਠੀਕ ਹੈ ਜੀ।
ਉਹਨਾਂ ਨੂੰ ਨਹੀਂ ਕਹਤਾ ਹਰਿਆਣੇ ਦੀ ਆਪਾਂ, ਉਹਨੂੰ ਹਰਿਆਣੇ ਦੀ, ਉਹਨੂੰ ਹਰਿਆਣੇ ਦੀ ਮੈਂ ਕਹਿਣਾ।
ਹਾਂਜੀ ਹਾਂਜੀ ਹਾਂਜੀ। ਸੋਹਣੀ ਆ, ਬਾਕੀ ਕਾਇਮ ਆ, ਪਿੱਠ ਪੂੜਾ ਚੰਗਾ ਚੌੜਾ ਜੀ ਇਹਦਾ।
ਪੂਰੀ ਵੱਡੀ ਮੈਂ
ਵੱਡੀ ਵੱਡੀ ਵੱਡੀ, ਕੱਦ ਵੀ ਚੰਗਾ ਸੋਹਣਾ ਵਾ, ਥਣ ਵੀ ਚੰਗੇ ਆ ਜੀ। ਆ ਜਾਓ ਵੀਰ ਜੀ, ਮੋੜ ਲਿਆਓ।
ਤੇਰਾਂ ਕਿਲੋ ਮੈਂ ਥੱਲੇ ਅੱਜ ਦੁੱਧ ਹੋਣ, ਜੇ ਕੱਲ ਚੋਲੇ ਜਾਂ ਪਰਸੋਂ ਚੋਲੇ ਭੈਣ ਭਰਾ ਚਵਾ ਕੇ ਦੋ, ਮੁੜ ਕੇ ਵੱਧ ਵੀ ਸਕਦਾ।
ਜਿਹੜਾ ਹਾਜ਼ਰ ਆ।
ਹਾਂ ਜਰਾ ਇਸ ਟਾਈਮ ਮੰਨ ਲਓ ਜੇ ਸੋਲਾਂ ਕਿਲੋ ਨੇ ਪਿਛਲੇ ਸੂਏ ਦੁੱਧ ਦਿੱਤਾ ਵਾ, ਆਪਾਂ ਸੋਲਾਂ ਤੇ ਲੈ ਜਾਣੀ ਖਿੱਚ ਦੂਗੀ।
ਠੀਕ ਹੈ। ਨਾੜਾਂ ਬਹੁਤ ਆ ਲੇਵੇ ਤੇ। ਜੀ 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 ਜੀ। ਬਾਕੀ ਦੁੱਧ ਪਾਏ ਦਾ ਜਿੰਨਾ ਕੋਈ ਸੰਭਾਲ ਲੂਗਾ ਹਨਾ।
ਚਵਾ ਪਸਮਾ ਬਹੁਤਾ ਟੌਪ ਦਾ ਜੇ ਮੈਂ ਮਾੜਾ।
ਜੀ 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 ਜੀ। ਹੁਣ ਤੇਰਾਂ ਕਿਲੋ ਆ ਯਾਰ ਦੁੱਧ ਵੀਰ ਜੀ।
ਹਾਂਜੀ ਹਾਂਜੀ, ਮੈਂ ਆਪਣੇ ਘਰੇ ਤੇਰਾਂ ਚਵਾ ਕੇ ਦਊਂਗਾ।
ਠੀਕ ਆ।
ਹਾਂਜੀ
ਬਾਕੀ ਲੇਵਾ ਜਿਹੜਾ ਵਾ ਬਹੁਤ ਹੀ ਸੋਹਣਾ, ਨਾੜਾਂ ਵੇਖੋ ਲੇਵੇ ਦੇ ਉੱਤੇ ਬਰੀਕ ਬਰੀਕ, ਤੇ ਥਣ ਦੀ ਕੁਆਲਿਟੀ ਵੇਖੋ ਕਿੱਡਾ ਸੋਹਣਾ ਥਣ। ਬਾਕੀ ਬਰੀਕ ਸਿੰਗ ਆ ਇਹਦਾ, ਵਜਨ ਬਹੁਤ ਚੰਗਾ ਵਾ। ਆਹ ਵੇਖੋ ਨਾੜਾਂ ਇੱਧਰ, ਥਣ ਬੜਾ ਕੁਆਲਿਟੀ ਵਾਲਾ ਲੱਗਾ।
ਹਾਂਜੀ, ਪੂਰੀ ਭਾਰੀ ਮੈਂ ਜੇ ਬੋਲਦੇ ਵੀ ਜੀ ਡੇਢ ਕਰ ਦਿੰਦਾ, ਪਰ ਇੱਕ ਤੀਹ ਦੀ ਮੈਂ ਦਵਾਂਗੇ, ਜੋੜ ਹਜ਼ਾਰ ਕਰ ਦਾਂਗੇ।
ਤੇ ਕਿੰਨਾ ਮੁੱਲ ਕਰਨਾ ਵੀਰ ਜੀ? ਹਾਂਜੀ। ਛੋੜ ਕਿੰਨੀ ਕਰੋਗੇ? ਪਹਿਲੇ ਫੋਨ ਤੇ ਜਾਣੀ ਹੈ ਇਹ। ਇਹ
ਨਹੀਂ ਨਹੀਂ, ਲਾਸਟ ਵੀਰੇ ਇੱਕ ਸਤਾਈ ਦੀ ਮੈਂ ਦਵਾਂਗੇ।
ਇਹ ਕਈ ਵਾਰ।
ਜੇ ਕੋਈ ਲੈ ਜਾਊ ਯਾਦ ਹੀ ਕਰੂਗਾ ਵੀ ਗੱਲ ਜੇ।
ਠੀਕ ਹੈ ਜੀ।
ਕਹਿ ਦਿੰਦੇ ਦੁੱਧ ਜਦੋਂ ਬਾਰਾਂ ਕਿਲੋ ਤੋਂ ਟੱਪਦੀਆਂ ਮੱਝਾਂ, ਕੋਈ ਕੋਈ ਟੱਪਦੀ ਆ। ਚਲੋ ਜਦੋਂ ਮੁੱਲ ਜੁੱਚੇ ਹੁੰਦੇ ਫਿਰ ਦੁੱਧ ਵੀ ਬਾਰਾਂ ਤੋਂ ਬਾਹਰ ਹੀ ਹੋਵੇ ਤੇ ਫੇਰ ਹੀ ਮਜ਼ਾ ਆਉਂਦਾ।
ਜੀ ਜੀ। ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਬਾਕੀ ਆਪੋ ਆਪਣੀ ਸਾਂਭ ਆ ਹਨਾ, ਜਿੰਨੇ ਵੀ ਪਸ਼ੂ ਖਰੀਦਣਾ।
ਆਪੋ ਆਪਣੀ ਸਾਂਭ ਆ, ਜਿੱਦਾਂ ਕੋਈ ਸਾਂਭ ਜੇ ਮੰਨ ਲਓ ਹੁਣ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਆਪਾਂ ਚਵਾ ਕੇ ਦਵਾਂਗੇ, ਅਗਲਾ ਕੋਈ ਘਰ ਵਾਲਾ ਇਹ ਨਾ ਕਵੇ ਪਰਸੋਂ ਜਾ ਕੇ ਪੰਦਰਾਂ ਕਰ ਦੇਣਾ ਨੇ।
ਜੀ। ਜੀ, ਠੀਕ ਹੈ।
ਇਹਨੇ ਚਾਰ ਪੰਜ ਦਿਨ ਵੰਡ ਵੁੰਡ ਖਾ ਕੇ ਫਿਰ ਜਾ ਕੇ ਦੋ ਕਿਲੋ ਵਧਾਉਣਾ ਵਾ। ਜੇ ਆਖੇ ਤੀਜੇ ਦਿਨ ਜਾ ਕੇ ਵਧੂ, ਉਹ ਨਹੀਂ ਵਧਣਾ, ਖਾ ਕੇ ਫਿਰ ਉਹਨੂੰ ਲੱਗਣਾ ਵਾ, ਫਿਰ ਉਹਨੇ ਵਧਣਾ ਵਾ।
ਬਿਲਕੁਲ ਬਿਲਕੁਲ, ਇਦਾਂ ਹੀ ਇਦਾਂ ਹੀ ਜੀ।
ਹਾਂਜੀ, ਇੱਕ ਸਤਾਈ ਦੀ ਵੀਰੇ ਦਿੱਤੀ।
ਲਾਸਟ ਕਿੰਨੇ ਦੱਸਿਆ ਵਾ? ਇੱਕ ਸਤਾਈ ਦੀ।
ਹਾਂ, ਉਹ ਚੋਂ ਮਾਨਤਾਨ।
ਬਾਕੀ ਫੋਨ ਲਾਵੇ ਕੋਈ ਹੈ ਨਾ, ਪਿਆਰ ਇਦਾਂ ਦਾ ਬਣਾਉਣਾ,
ਹਾਂਜੀ ਹਾਂਜੀ, ਕਰ ਲਾਂਗੇ ਕੋਈ ਨਹੀਂ, ਪਰ ਜ਼ਿਆਦਾ ਜ਼ਿਆਦਾ ਨਹੀਂ ਹੋਣਾ ਇਹਦੇ ਚੋਂ, ਚਲੋ ਮਾਨਤਾਨ ਕਰ ਦਾਂਗੇ।
ਇਹ ਆ ਪਿਆਰ ਇਦਾਂ ਦਾ ਬਣਾਉਣਾ ਭੈਣ ਭਰਾਵਾਂ ਨਾਲ, ਇੱਕ ਲੈਣ ਆਇਆ ਦੋ ਲੈ ਜੇ ਅਗਲਾ।
ਬਿਲਕੁਲ ਬਿਲਕੁਲ, ਮਜ਼ਾ ਹੀ ਫੇਰ ਆਉਂਦਾ ਜੀ। ਕੋਈ ਯਕੀਨ ਕਰੇ, ਕੰਮ ਹੀ ਯਕੀਨ ਦਾ ਰਹਿ ਗਿਆ ਬਸ।
ਠੀਕ ਆ, ਹਾਂਜੀ
ਯਕੀਨ ਤੇ ਚਲੋ ਅਗਲਾ ਮਾਲ, ਅਗਲਾ ਹਜ਼ਾਰ ਦੋ ਹਜ਼ਾਰ ਵੱਧ ਖਰਚ ਲੈਂਦਾ ਵਾ, ਜਦੋਂ ਗਲਤ ਮਾਲ ਜਾਂਦਾ ਉਹ ਤੋਂ ਫਿਰ ਦੁਖੀ ਹੁੰਦੇ।
ਜੀ ਜੀ, ਬਿਲਕੁਲ ਬਿਲਕੁਲ
ਦੋ ਪੈਸਾ ਤੋਂ ਨਹੀਂ ਕਿਸੇ ਨੂੰ ਗੁੱਸਾ ਆਉਂਦਾ ਵੀ ਉਹ ਬੱਚਾ ਚੁੱਕਣ ਡਿਆ ਲਾਡੀ।
ਜੀ। ਠੀਕ ਹੈ ਜੀ, ਲਾ ਲਿਓ ਫੋਨ। ਇਹੀ ਪਸ਼ੂ ਆ ਛੇ, ਜਿਨ੍ਹਾਂ ਚੋਂ ਇੱਕ ਗੱਬਣ ਵੈੜ ਦਿਖਾਈ ਆ, ਦੋ ਸੂਈਆਂ ਸਵਾਈਆਂ, ਇੱਕ ਤੋਕੜ ਗੱਬਣ ਮੱਝ ਆ ਤੇ ਦੋ ਸੂਈਆਂ ਸਵਾਈਆਂ। ਤੇ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।